Obrigado. ਅਸੀਂ 7 ਅਗਸਤ ਨੂੰ ਬੇਨਤੀ ਕੀਤੀ ਸੀ ਸਰਕਾਰ ਨੂੰ ਜਦੋਂ ਇੱਥੇ ਮਾਈਨਿੰਗ ਚੱਲਦੀ ਸੀ ਕਿ ਇਹ ਬੰਨ ਬਹੁਤ ਕਮਜ਼ੋਰ ਹੋ ਗਿਆ ਹੋਇਆ ਪਰ ਰੋਜ਼ ਪ੍ਰਸ਼ਾਸਨ ਦੇ ਆਗਿਆ ਨਹੀਂ ਥੋੜੀ ਬਹੁਤੀ ਮਿੱਟੀ ਮੁੱਟੀ ਪੁਆਈ ਪਰ ਫਰੋਂਮ ਲਾਸਟ 15 ਦਿਨਾਂ ਤੋਂ ਇੱਕ ਕੰਡੀਸ਼ਨ ਬਣੀ ਹੋਈ ਹੈ ਇੱਥੋਂ ਘੱਟੋ ਘੱਟ 250 ਫੁੱਟ ਦੂਰ ਇਹ ਦਰਿਆ ਵਗਦਾ ਸੀਗਾ 250 ਦਾ ਵੀ ਮੇਰੇ ਹਿਸਾਬ ਨਾਲ 340 ਹੋਊਗਾ ਤੇ ਉਦੋਂ ਦਾ ਇਹ ਪਾਣੀ ਢਾਹ ਲਾਉਦਾ ਆ ਰਿਹਾ ਇਹ ਤਾਂ ਅਸੀਂ ਕਾਫੀ ਨਜ਼ਦੀਕ ਆ ਇਸ ਲਈ ਖੜੇ ਉੱਥੇ ਦਾ ਬਿਲਕੁਲ ਨਾਲ ਲੱਗ ਗਿਆ ਹੋਇਆ ਬੰਦ ਦੇ ਨਾਲ ਪਾਣੀ ਸਾਰੀਆਂ ਟੀਮਾਂ ਆਰਮੀ ਨੂੰ ਅਸੀਂ ਬੇਨਤੀ ਕੀਤੀ ਪ੍ਰਸ਼ਾਸਨ ਨੂੰ ਕਿ ਆਰਮੀ ਬੁਲਾਓ ਐਨ ਡੀ ਆਰ ਐਫ ਦੀ ਟੀਮ ਕਿਹਾ ਉਹ ਆ ਗਈਆਂ ਨੇ ਠੀਕ ਆ ਸਾਰੇ ਪਿੰਡਾਂ ਦੇ ਲੋਕਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਪੁੱਜੋ ਇੱਥੇ ਤੇ ਲੋਕ ਵੱਡੀ ਗਿਣਤੀ ਚ ਪੁੱਜ ਰਹੇ ਆ ਸੇਵਾ ਕਰ ਰਹੇ ਆ ਥੈਲੇ ਭਰਾ ਰਹੇ ਆ ਮੈਂ ਸਵੇਰ ਦਾ 7 ਵਜੇ ਦਾ ਇੱਥੇ ਹੀ 8 ਵਜੇ ਦਾ ਲੱਗਿਆ ਹੋਇਆ ਇਹ ਬੰਨ ਟੁੱਟਣ ਕਿਨਾਰੇ ਦੇ ਇੱਥੇ ਬਿਲਕੁਲ ਥੋੜਾ ਜਿਹਾ ਬ੍ਰੀਜ਼ ਦਾ ਮਾਰੀ ਆ ਉਥੇ ਬਟ ਸਾਡੀ ਕੋਸ਼ਿਸ਼ ਹੈ ਸਾਰੇ ਸਾਥੀਆਂ ਨਾਲ ਮਿਲ ਕੇ ਪ੍ਰਸ਼ਾਸਨ ਨਾਲ ਮਿਲ ਕੇ ਕਿ ਬੰਨ ਬਚਾ ਲਿਆ ਜਾਵੇ ਜੇ ਇਹ ਬੰਨ ਟੁੱਟਿਆ ਮੈਂ ਅੱਜ ਤੋਂ ਇੱਕ ਹਫ਼ਤੇ ਪਹਿਲਾਂ ਵੀ ਕਿਹਾ ਸੀ ਜੇ ਇਹ ਬੰਨ ਟੁੱਟਿਆ ਤਾਂ ਲੁਧਿਆਣਾ ਡੁੱਬੂਗਾ ਉਸ ਤੋਂ ਮੇਰੇ ਗੌਰ ਨਹੀਂ ਕੀਤੀ ਹੁਣ ਪੱਥਰ ਵੀ ਆ ਗਿਆ ਬਾਕੀ ਚੀਜ਼ਾਂ ਆਗੀਆਂ ਹੋਈਆਂ ਨੇ ਪ੍ਰਸ਼ਾਸਨ ਪਹੁੰਚਿਆ ਮੌਕੇ ਤੇ ਹੁਣ ਹਾਂ ਡੀਸੀ ਸਾਹਿਬ ਹੈਗੇ ਨੇ ਡੀਸੀ ਸਾਹਿਬ ਹੈਗੇ ਨੇ ਐਸਟੀਐਮ ਹੈਗੇ ਆ ਏਡੀਸੀ ਹੈਗੇ ਆ ਪੁਲਿਸ ਦੀਆਂ ਟੀਮਾਂ ਹੈਗੀਆਂ ਸਾਰੇ ਜਾਣੇ ਹੈਗੇ ਆ ਸਾਰੇ ਜਾਣੇ ਯੂਨਾਈਟਲੀ ਹੋ ਕੇ ਕੰਮ ਕਰਦੇ ਪਏ ਆ ਸਾਹਿਬ ਨਾਲ ਪਾਣੀ ਦੀ ਰਫਤਾਰ ਆ ਮਿੱਟੀ ਦੇ ਬੋਰੇ ਨਹੀਂ ਟਿਕਰੇ ਦੇਖੋ ਪਾਣੀ ਅੱਗੇ ਕਾਹਦਾ ਜ਼ੋਰ ਜੀ ਪਾਣੀ ਅੱਗੇ ਤਾਂ ਕੋਈ ਜ਼ੋਰ ਨਹੀਂ ਠੀਕ ਆ ਉਮੀਦ ਕਰਦੇ ਆਂ ਆਸ ਕਰਦੇ ਆ ਜਿੰਨੇ ਸਾਡੇ ਸੱਜਣ ਖੜੇ ਆ ਅੱਜ ਅਖੰਡਪਾਟ ਸਾਹਿਬ ਰਖਾਇਆ ਹੋਇਆ ਸੀਗਾ ਉਹਦਾ ਭੋਗ ਪਾ ਕੇ ਹਟੇ ਆ ਤੇ ਰੱਬ ਮਿਹਰ ਕਰੇ ਆ ਬਰਸਾਤ ਕਟੇ ਪੰਜਾਬ ਬਚੇ ਅਸੀਂ ਤਾਂ ਇਹੀ ਕਰਦੇ ਆ ਸਾਡਾ ਇਲਾਕਾ ਵਜੇ ਜਿਹੜਾ ਸਾਡਾ ਹਲਕਾ ਸਾਹਨੇਵਾਲ ਦਾ ਇਹ ਇਲਾਕਾ ਵਾ ਤੇ ਇਥੋਂ ਦੀ ਟੁੱਟਿਆ ਦਾ ਲੁਧਿਆਣਾ ਡੁੱਬਣਾ ਇਹ ਮੈਂ ਪਹਿਲਾਂ ਵੀ ਰੌਲਾ ਪਾਉਦਾ ਸੀਗਾ ਉਹਨੂੰ ਗੌਰ ਨਹੀਂ ਕੀਤੀ ਹੁਣ ਕਰ ਲਈਏ ਹੁਣ ਵੀ ਅਸੀਂ ਇਕੱਠੇ ਹੋ ਕੇ ਅਲਜ਼ੇਮ ਮੇਰੇ ਆਰਮੀ ਦੇ ਨੀਅਰ ਬਾਉਟ 80 90 ਜਵਾਨ ਆ ਚੁੱਕੇ ਨੇ ਐਨਡੀਆਰਐਫ ਦੀ ਪੂਰੀ ਟੀਮ ਆ ਚੁੱਕੀ ਹੋਈ ਆ ਜਿੱਥੋਂ ਵੀ ਸੈਂਟਰ ਦੀ ਜਿਹੜੀ ਮਦਦ ਦੀ ਲੋੜ ਆ ਅਸੀਂ ਖਲੋਤੇ ਆ ਅਸੀਂ ਕੰਮ ਵੀ ਕਰ ਰਹੇ ਆ ਅਸੀਂ ਵੀ ਬੋਰੇ ਚੁਕਾਰਿਆਂ ਨਾਲ ਲੱਗੇ ਹੋਏ ਆ ਹੁਣ ਚੱਲਿਆ ਸੀਗਾ ਤੇ ਤੁਸੀਂ ਆਇਓ ਮਿਲਿਓ ਧੰਨਵਾਦ ਤੁਹਾਡਾ ਪਿੰਡ ਜਿਹੜੇ ਆ ਕਟੂਕਟ 20 50 ਪਿੰਡਾਂ ਦੀ ਜਿਹੜੀ ਜਨਤਾ ਪਹੁੰਚੀ ਹੋਈ ਆ ਦੇਖੋ ਪਹੁੰਚੀ ਆ ਅਸੀਂ ਅਪੀਲ ਸਵੇਰ ਦੇ 8 ਵਜੇ ਮੈਂ ਲਾਈਵ ਹੋ ਕੇ ਕਹਿੰਦਾ ਸੀ ਕਿ ਲੋਕੋ ਘਰੇ ਨਾ ਬੈਠੋ ਆਓ ਇੱਥੇ ਆ ਜੰਗ ਬਨ ਬਚਾਉਣਾ ਠੀਕ ਹੈ ਬਨ ਬਚਾਉਣ ਲਈ ਅਪੀਲ ਸੁਣ ਕੇ ਸਾਰੇ ਪਾਰਟੀਆਂ ਦੇ ਲੋਕ ਪੁੱਜੇ ਨੇ ਹਾਰਦੀ ਕੋਸ਼ਿਸ਼ ਹੈ ਕਿ ਆਪ ਦਾ ਬਚਾਇਆ ਜਾਵੇ ਟੀਮਾਂ ਪੁੱਜੀਆਂ ਨੇ ਹਰੇਕ ਆਪ ਦੀ ਕੋਸ਼ਿਸ਼ ਕਰ ਰਿਹਾ ਕਿ ਇਸ ਨੂੰ ਬਚਾਉਣ ਦੀ ਤੇ ਆਪਣਾ ਫਰਜ਼ ਹੈ ਯਾਰ ਸਾਡਾ ਇਲਾਕਾ ਹੈ ਸਾਡੇ ਘਰ ਪੈਂਦੇ ਨੇ ਸਾਡੀਆਂ ਜ਼ਮੀਨਾਂ ਨੇ ਸਾਡੀਆਂ ਫਸਲਾਂ ਹੈ ਸਾਡਾ ਲੁਧਿਆਣਾ ਹੈ ਸਾਡਾ ਫਰਜ਼ ਹੈ ਉਹਨੂੰ ਬਚਾਉਣਾ ਤੇ ਉਸ ਦੇ ਉੱਤੇ ਆਪਾ ਲੱਗੇ ਹੋਏ ਆ ਜੀ